ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀਆਂ ਸ਼ੁਰੂ ਹੋ ਗਈਆਂ ਤੇ ਸਾਰੇ ਆਪਾਂ ਹੁਣ ਤੁਹਾਨੂੰ ਪਤਾ ਹੀ ਆ ਗਰਮ ਚੀਜ਼ਾਂ ਖਾਣ ਲੱਗ ਪਏ, ਤਾਂ ਕਿ ਆਪਣੇ ਜੋੜਾਂ ਜਾੜਾਂ 'ਚ ਦਰਦ ਜ਼ਿਆਦਾ ਨਾ ਹੋਵੇ, ਤੇ ਇਸ ਕਰਕੇ ਸਾਰਿਆਂ ਨੂੰ ਹੁਣ ਕੁਛ ਨਾ ਕੁਛ ਖਾਣਾ ਪੈਂਦਾ ਸਰਦੀ ਦੇ ਹਿਸਾਬ ਦੇ ਨਾਲ। ਤੇ ਅੱਜ ਆਪਾਂ ਅਦਰਕ ਦਾ ਅਚਾਰ ਪਾਵਾਂਗੇ, ਜਿਹਦੇ ਲਈ ਮੈਂ ਨਾ ਆਹ ਦੇਖੋ ਇੱਕ ਕਿਲੋ ਅਦਰਕ ਲਿਆ ਸੀ। ਇਹਨੂੰ ਮੈਂ ਸਾਰੇ ਨੂੰ ਹੀ ਕੱਟ ਲਿਆ, ਛਿੱਲ ਕੇ, ਧੋ ਕੇ, ਸਮਾਰ ਕੇ ਕੱਟ ਲਿਆ। ਪਹਿਲਾਂ ਮੈਂ ਧੋਤਾ ਗੱਠੀ ਤੇ ਉਸ ਤੋਂ ਬਾਅਦ ਫਿਰ ਛਿਲਕਾ ਲਾਹ ਕੇ ਤੇ ਇਹਨੂੰ ਬਰੀਕ ਬਰੀਕ ਇਸ ਤਰ੍ਹਾਂ ਦੀਆਂ ਫਾੜੀਆਂ ਜਿਹੀਆਂ ਮੈਂ ਐਦਾਂ ਕੱਟ ਲਈਆਂ ਸੀਗੀਆਂ, ਹੈ ਨਾ। ਇਹ ਆਪਣਾ ਕਿਲੋ ਸੀ ਤੇ ਕਿਲੋ ਵਿੱਚੋਂ ਇਹ ਹੁਣ ਰਹਿ ਗਿਆ ਹੋਣਾ ਅੱਠ ਸੌ ਗ੍ਰਾਮ ਰਹਿ, ਦੋ ਸੌ ਗ੍ਰਾਮ ਆ ਇਹਦਾ ਛਿਲਕਾ ਵੀ ਨਿਕਲ ਗਿਆ। ਆਹ ਦੇਖੋ, ਇੰਨਾ ਕੁ ਛਿਲਕਾ ਨਿਕਲ ਗਿਆ ਤੇ ਅੱਠ ਸੌ ਗ੍ਰਾਮ ਰਹਿ ਗਿਆ ਹੁਣ, ਦੋ ਸੌ ਗ੍ਰਾਮ ਛਿਲਕਾ ਨਿਕਲ ਗਿਆ ਹੋਊਗਾ। ਇਹ ਛਿਲਕੇ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਚਾਹ ਪੱਤੀ ਵਿੱਚ ਰਲਾਵਾਂਗੇ ਰਲਾਵਾਂਗੇ ਤਾਂ ਕਿ ਜਦੋਂ ਆਪਾਂ ਚਾਹ ਬਣਾਵਾਂਗੇ ਤੇ ਵਿੱਚ ਪੈ ਜਾਂਦਾ ਨਾ, ਤੇ ਛਿਲਕੇ ਵਿੱਚ ਵੀ ਅਸਰ ਹੁੰਦਾ ਹੈ, ਆਪਾਂ ਸੁੱਟਣਾ ਨਹੀਂਗਾ ਤੇ ਇਹਨੂੰ ਵੀ ਆਪਾਂ ਵਰਤੋਂ ਵਿੱਚ ਲਿਆਵਾਂਗੇ। ਤੇ ਇਹ ਹੁਣ ਆਪਣਾ ਜਿਹੜਾ ਅਦਰਕ ਆ ਅੱਠ ਸੌ ਗ੍ਰਾਮ, ਤੇ ਇਹਦੇ ਵਿੱਚ ਮੈਂ ਦੋ ਸੌ ਗ੍ਰਾਮ ਨਮਕ ਪਾਉਂਗੀ। ਜ਼ਿਆਦਾ ਚੀਜ਼ਾਂ ਨਹੀਂ ਪਾਉਣੀਆਂ ਤੇ ਇੱਕ ਦੋ ਚੀਜ਼ਾਂ ਹੀ ਪਾਵਾਂਗੇ। ਇਹਦੇ ਵਿੱਚ ਮੈਂ ਦੋ ਸੌ ਗ੍ਰਾਮ ਦੇਖੋ ਨਮਕ ਪਾ ਦੂੰਗੀ। ਅਸੀਂ ਇਹਨੂੰ ਬਸ ਇਦਾਂ ਹੀ ਨਾ ਨਮਕ ਪਾ ਕੇ ਰੱਖ ਦੇਣਾ ਆਪਾਂ ਨੇ। ਨਮਕ ਪਾ ਕੇ ਤੇ ਇਹਨੂੰ ਢੱਕ ਕੇ ਰੱਖ ਦੇਣਾ ਹੈ ਨਾ, ਤੇ ਇਹ ਹੌਲੀ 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 ਇਦਾਂ ਹੀ ਪਾਣੀ ਛੱਡ ਦੂਗਾ। ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਨਮਕ ਆ ਉਹ ਰਚ ਜੂਗਾ। ਫਿਰ ਮੈਂ ਤੁਹਾਨੂੰ ਇਹ ਅੱਜ ਦੀ ਰਾਤ ਇਸ ਤਰ੍ਹਾਂ ਹੀ ਰੱਖਣਾ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਜਦੋਂ ਨਮਕ ਰਚ ਜੂਗਾ, ਫਿਰ ਮੈਂ ਤੁਹਾਨੂੰ ਦਿਖਾਉਂਗੀ ਉਸ ਤੋਂ ਬਾਅਦ ਆਪਾਂ ਕਿਸ ਤਰ੍ਹਾਂ ਪਾਉਣਾ। ਆ ਲਓ ਜੀ, ਆਪਣਾ ਨਾ ਇਸ ਤਰ੍ਹਾਂ ਦਾ ਹੋ ਗਿਆ। ਨਮਕ ਲਾਇਆ ਸੀ ਆਪਾਂ ਨੇ ਰਾਤ, ਨਮਕ ਲਾ ਕੇ ਛੱਡਤਾ ਸੀ ਤੇ ਇਹਦੇ ਵਿੱਚ ਥੱਲੇ ਜਿਹੜਾ ਇਹਦਾ ਪਾਣੀ ਨਮਕ ਦਾ ਸਾਰਾ ਆ ਗਿਆ। ਇਹਦੇ ਵਿੱਚ ਨਮਕ ਮਿਕਸ ਕਰਤਾ ਆਪਾਂ ਨੇ। ਤੇ ਹੁਣ ਮੈਂ ਦੋ ਨਿੰਬੂਆਂ ਦਾ ਇਹਦੇ ਵਿੱਚ ਜੂਸ ਪਾਉਂਗੀ। ਆ ਦੇਖੋ, ਦੋ ਨਿੰਬੂ ਆਪਾਂ ਕੱਟ ਲੈਨੇ ਆ, ਦੋ ਨਿੰਬੂਆਂ ਦਾ ਆਪਾਂ ਇਹਦੇ ਵਿੱਚ ਜੂਸ ਪਾ ਦੇਣਾ ਨਿਚੋੜ ਕੇ। ਆ ਦੇਖੋ, ਇਹਦੇ ਨਾਲ ਕੀ ਕਲਰ, ਨਿੰਬੂ ਦੇ ਰਸ ਦੇ ਨਾਲ ਇਹਦਾ ਅਦਰਕ ਦੇ ਦੇ ਅਚਾਰ ਦਾ ਕਲਰ ਪਿੰਕ ਪਿੰਕ ਜਿਹਾ ਹੋ ਜਾਊਗਾ। ਆ ਲਓ ਜੀ, ਆਪਾਂ ਨੇ ਦੋ ਨਿੰਬੂਆਂ ਦਾ ਰਸ ਨਿਚੋੜਤਾ ਤੇ ਹੁਣ ਇਹਨੂੰ ਮਿਕਸ ਕਰ ਲੈਣਾ ਆਪਾਂ ਨੇ ਸਾਰੇ ਨੂੰ। ਆ ਲਓ, ਨਮਕ ਇਹਦੇ ਵਿੱਚ ਰਚ ਗਿਆ। ਜਦੋਂ ਵੀ ਆਪਣਾ ਅਚਾਰ ਖਰਾਬ ਹੁੰਦਾ, ਸਿਰਫ ਨਮਕ ਦੀ ਵਜ੍ਹਾ ਨਾਲ ਹੁੰਦਾ, ਆਪਾਂ ਨਮਕ ਘੱਟ ਪਾਉਂਦੇ ਆ। ਨਮਕ ਪੂਰਾ ਹੋਵੇ ਆਪਣੇ, ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ। ਇਹ ਅਚਾਰ ਨੂੰ ਤੁਸੀਂ ਚਾਹੇ ਦੋ ਸਾਲ ਰੱਖੋ, ਜਿੰਨਾ ਚਿਰ ਮਰਜ਼ੀ ਰੱਖੋ। ਚੰਗੀ ਤਰ੍ਹਾਂ ਧੋ ਸਮਾਰ ਕੇ ਬਰੀਕ ਬਰੀਕ ਪੀਸ ਕਰ ਲੈਣੇ ਆ ਤੇ ਇਹਨੂੰ ਕਦੇ ਵੀ ਖਰਾਬ ਨਹੀਂ ਹੁੰਦਾ। ਧੋ ਲੈਣਾ ਪਹਿਲਾਂ। ਆਹ ਦੇਖੋ, ਸਾਰਾ ਵਧੀਆ ਹੋ ਗਿਆ ਨਾ।
ਜਿਹੜਾ ਨਮਕ ਦਾ ਪਾਣੀ ਸੀ ਨਾ, ਉਹ ਸਾਰਾ ਇਹਦੇ ਵਿੱਚ ਰਚ ਗਿਆ, ਦੇਖ ਲਓ ਐਦਾਂ। ਹੁਣ ਇਹ ਆਪਾਂ ਐਦਾਂ ਦਾ ਕੋਈ ਕੱਚ ਦਾ ਬਰਤਮਾਨ ਲੈ ਕੇ ਨਾ ਉਹ ਭਰ ਲੈਣਾ ਹੁਣ ਆਪਾਂ ਨੇ। ਆ ਲਓ ਜੀ, ਇਹਦੇ ਵਿੱਚ ਆਪਾਂ ਨੇ ਪਾ ਲੈਣਾ। ਮੈਂ ਨਾ ਹੱਥ ਨਾਲ ਹੀ ਪਾ ਦੂੰਗੀ ਤੇ ਜ਼ਿਆਦਾ ਇਹਦੇ ਵਿੱਚ ਚਮਚ ਆਉਂਦਾ ਨਹੀਂਗਾ, ਬਰੀਕ ਹੈ ਨਾ, ਕਰਕੇ ਮੈਂ ਸਾਰਾ ਹੀ ਇਹਦੇ ਵਿੱਚ ਡੱਬੇ 'ਚ ਪਾ ਲੂੰਗੀ। ਇਹ ਅਚਾਰ ਤੁਹਾਡਾ ਚਾਹੇ ਤੁਸੀਂ ਸਾਲ ਰੱਖੋ, ਕਦੇ ਵੀ ਖਰਾਬ ਨਹੀਂ ਹੋਊਗਾ। ਸਰਦੀਆਂ ਵਿੱਚ ਜ਼ਰੂਰ ਬਣਾ ਕੇ ਖਾਇਆ ਕਰੋ। ਚਲੋ ਗਰਮੀਆਂ 'ਚ ਤਾਂ ਆਪਾਂ ਘੱਟ ਵਰਤਦੇ ਹਾਂ ਅਦਰਕ, ਸਰਦੀਆਂ ਵਿੱਚ ਤੁਸੀਂ ਜ਼ਰੂਰ ਹੀ ਖਾਓ। ਇੱਕ ਰਾਤ ਬਸ ਸਿਰਫ ਇਹਨੂੰ ਨਾ ਨਮਕ ਵਾਲੇ ਪਾਣੀ ਵਿੱਚ ਇੱਕ ਰਾਤ ਰੱਖਣਾ, ਸਾਰਾ ਇਹਦੇ ਵਿੱਚ ਨਮਕ ਚੰਗੀ ਤਰ੍ਹਾਂ ਰਚ ਜਾਂਦਾ। ਨਮਕ ਪੂਰਾ ਹੋਵੇ ਆਪਣਾ ਅਚਾਰ, ਕਦੇ ਵੀ ਉੱਲੀ ਨਹੀਂ ਲੱਗਦੀ ਉਹਨੂੰ, ਕਦੇ ਵੀ ਖਰਾਬ ਨਹੀਂ ਹੋਊਗਾ। ਜਦੋਂ ਤੁਹਾਡਾ ਅਚਾਰ ਖਰਾਬ ਹੋਊਗਾ, ਸਿਰਫ ਨਮਕ ਦੀ ਵਜ੍ਹਾ ਨਾਲ ਹੋਊਗਾ। ਤੇ ਆ ਲਓ, ਆਪਾਂ ਨੇ ਬਰਤਮਾਨ ਭਰਤਾ ਤੇ ਇਹਨੂੰ ਸਬਜ਼ੀ, ਸਾਗ ਜਿਸ ਤਰ੍ਹਾਂ ਮਰਜ਼ੀ ਖਾਇਓ। ਤੇ ਇਹਦੇ ਵਿੱਚ ਪਾਉਣਾ ਆਪਾਂ ਨੇ ਹੁਣ ਸਿਰਕਾ। ਆਹ ਦੇਖੋ, ਇਹਦੇ ਵਿੱਚ ਮੈਂ ਵਾਈਟ ਸਿਰਕਾ ਪਾਉਂਗੀ ਨਾ। ਆਹ ਦੇਖੋ, ਆ ਲਓ ਜੀ, ਆਪਾਂ ਹੁਣ ਇਹਦੇ ਵਿੱਚ ਨਾ ਵਾਈਟ ਸਿਰਕਾ ਪਾ ਰਹੇ ਹਾਂ। ਸਿਰਕਾ ਤੁਸੀਂ ਇਹਦੇ ਅਦਰਕ ਦੇ ਚਾਹੇ ਉੱਪਰ 'ਚ ਹੀ ਕਰ ਦਿਓ ਤੇ ਇਹਦਾ ਟੇਸਟ ਦੇਖਿਓ ਜੇ, ਬਹੁਤ ਵਧੀਆ ਹੁੰਦਾ। ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਨੇ ਇਸ ਤਰ੍ਹਾਂ ਦੇ ਇਹ ਅਚਾਰ ਅਦਰਕ ਦਾ ਹੁੰਦਾ ਤੇ ਕੱਲਾ ਸਿਰਫ ਸਿਰਕਾ ਤੇ ਨਮਕ ਵਾਲਾ ਅਚਾਰ। ਤੇ ਇਹਨੂੰ ਆਪਾਂ ਬੰਦ ਕਰ ਦਿੰਨੇ ਆ, ਉੱਪਰ 'ਚ ਹੀ ਸਿਰਕਾ ਕਰਤਾ ਤੇ ਇਹ ਹੋ ਗਿਆ ਬੰਦ। ਬਹੁਤ ਹੀ ਵਧੀਆ, ਇਹ ਦੋ ਤਿੰਨ ਕੁ ਦਿਨਾਂ ਦੇ ਵਿੱਚ ਬਣ ਜਾਣਾ, ਜਿਵੇਂ ਮਰਜ਼ੀ ਇਹਨੂੰ ਖਾਈ ਚੱਲਿਓ ਫਿਰ। ਆਹ ਦੇਖੋ, ਲਓ ਜੀ, ਦੇਖੋ ਆਪਣਾ ਅਦਰਕ ਦਾ ਅਚਾਰ। ਆ ਦੇਖੋ, ਇਹਦਾ ਕਲਰ ਵੀ ਪਿੰਕ ਪਿੰਕ ਕਲਰ ਹੋ ਗਿਆ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਰਹੀ ਹਾਂ, ਬਹੁਤ ਸੋਹਣਾ ਬਣ ਗਿਆ। ਇਹਦਾ ਕਲਰ ਪਿੰਕ ਪਿੰਕ ਹੋ ਗਿਆ। ਇਹ ਸਿਰਫ ਆਪਣੇ ਜਿਹੜਾ ਆਪਾਂ ਨੇ ਨਾ ਨਿੰਬੂ ਦਾ ਰਸ ਪਾਇਆ, ਉਹਦੇ ਨਾਲ ਇਹਦਾ ਕਲਰ ਪਿੰਕ ਹੋਇਆ। ਉਹਦੇ ਨਾਲ ਕਲਰ ਦਾ ਕਲਰ ਨਾਲ ਫਰਕ ਪੈ ਜਾਂਦਾ, ਕਲਰ ਵਿੱਚ ਪਿੰਕ ਕਲਰ ਹੋ ਜਾਂਦਾ। ਜਿੱਦਾਂ ਆਪਾਂ ਬਾਜ਼ਾਰੋਂ ਲਿਆਉਂਦੇ, ਪਿੰਕ ਪਿੰਕ ਹੁੰਦਾ। ਆਹ ਦੇਖੋ, ਬਹੁਤ ਵਧੀਆ। ਬਸ ਇਹ ਖਾਣ ਤਿਆਰ ਹੋ ਗਿਆ। ਬਸ ਜਿਵੇਂ ਮਰਜ਼ੀ ਤੁਸੀਂ ਖਾਈ ਚੱਲੋ ਇਹਨੂੰ। ਕੋਈ ਆਪਾਂ ਤੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਇਹਦੇ ਵਿੱਚ, ਹੈ ਨਾ। ਬਿਨਾ ਤੇਲ ਤੋਂ ਜਿੰਨਾ ਚਿਰ ਮਰਜ਼ੀ ਇਹਨੂੰ ਰੱਖ ਲਓ। ਤੇ ਤੁਸੀਂ ਜ਼ਰੂਰ, ਜ਼ਿਆਦਾ ਨਹੀਂ ਤਾਂ ਅੱਧਾ ਕਿਲੋ ਪਾਈਆ ਲਿਆ ਕੇ ਸੀਜ਼ਨ ਦੇ ਟਾਈਮ ਜ਼ਰੂਰ ਇਹਨੂੰ ਬਣਾਇਆ ਕਰੋ ਤੇ ਖਾਇਆ ਖਾਇਆ ਕਰੋ। ਸਰਦੀਆਂ ਵਿੱਚ ਬਹੁਤ ਹੀ ਵਧੀਆ ਸਿਹਤ ਵਾਸਤੇ ਇਹ, ਜ਼ਰੂਰ ਖਾਓ, ਹੈ ਨਾ। ਤੇ ਹੁਣ ਜਿਹੜਾ ਆਪਾਂ ਨੇ ਆਹ ਸੁਕਾਇਆ ਸੀਗਾ ਛਿਲਕਾ, ਆਹ ਦੇਖੋ ਇਦਾਂ ਦਾ ਹੋ ਗਿਆ। ਥੋੜਾ ਜਿਹਾ ਤਾਂ ਮੈਂ ਚਾਹ ਪੱਤੀ 'ਚ ਰਲਾ ਤਾ, ਥੋੜਾ ਜ਼ਿਆਦਾ ਸੀ, ਤੇ ਬਾਕੀ ਦਾ ਆਪਾਂ ਇਹਦਾ ਪਾਊਡਰ ਬਣਾ ਲੈਂਦੇ ਆ। ਆ ਮੈਂ ਹੁਣ ਨਾ ਪਾਊਡਰ ਬਣਾ ਕੇ ਦਿਖਾਉਣੀ ਆ ਤੁਹਾਨੂੰ।
ਆਹ ਲਓ ਜੀ, ਜਿਹੜਾ ਆਪਣਾ ਛਿਲਕਾ ਸੀ ਨਾ, ਆਪਾਂ ਇਹਦਾ ਪਾਊਡਰ ਬਣਾ ਲਿਆ। ਮਿਕਸੀ ਦੇ ਵਿੱਚ, ਜੱਗ ਦੇ ਵਿੱਚ ਪਾ ਕੇ ਨਾ, ਇਹਦੇ ਵਿੱਚ ਆਪਾਂ ਨੇ ਇਹਦਾ ਪਾਊਡਰ ਬਣਾ ਲਿਆ। ਆਹ ਦੇਖੋ, ਤੇ ਇਹ ਬਿਲਕੁਲ ਪਾਊਡਰ ਸੁੰਡ ਦੀ ਤਰ੍ਹਾਂ ਨਹੀਂਗਾ ਜਿੱਦਾਂ ਪਾਊਡਰ ਹੁੰਦਾ ਸੁੰਡ ਦਾ, ਇਹ ਥੋੜਾ ਹਲਕਾ ਜਿਹਾ ਮੋਟਾ। ਤੇ ਕਿਉਂਕਿ ਮੇਰੇ ਕੋਲ ਇਹ ਉੱਪਰੋਂ ਪਤਲਾ ਪਤਲਾ ਛਿਲਕਾ ਹੀ ਸੀ ਨਾ ਲਾਇਆ ਹੋਇਆ, ਤੇ ਜੇ ਤੁਸੀਂ ਬਿਲਕੁਲ ਇਹ ਪਾਊਡਰ ਬਣਾਉਣਾ ਨਾ ਇਹਦਾ, ਫਿਰ ਤੁਸੀਂ ਇਹਦੇ ਵਿੱਚ ਦੋ ਚਾਰ ਗੱਠੀਆਂ ਨਾ ਅਦਰਕ ਦੀਆਂ ਪਾ ਦਿਓ, ਉਹ ਵੀ ਨਾਲੇ ਸੁੱਕ ਜਾਣਗੀਆਂ, ਤੁਹਾਡੇ ਛਿਲਕੇ ਦੇ ਨਾਲੇ ਸੁੱਕ ਜਾਣਗੀਆਂ, ਉਹ ਪਾ ਦਿਓ, ਫਿਰ ਤੁਹਾਡਾ ਬਹੁਤ ਹੀ ਬਰੀਕ ਸੁੰਡ ਵਰਗਾ ਪਾਊਡਰ ਬਣ ਜਾਊਗਾ। ਇਹ ਥੋੜਾ ਜਿਹਾ ਅਜੇ ਨਾ ਹਲਕਾ ਜਿਹਾ ਮੋਟਾ, ਦੇਖੋ। ਤੇ ਇਹਨੂੰ ਤੁਸੀਂ ਸਾਗ ਵਿੱਚ ਪਾ ਦਿਓ ਦੋ ਚਮਚੇ ਭਰ ਕੇ, ਸਬਜ਼ੀ ਵਿੱਚ ਪਾ ਲਓ, ਜਾਂ ਆਪਾਂ ਧਨੀਏ ਦੀ ਚਟਣੀ ਬਣਾਉਂਦੇ ਹਾਂ ਸਰਦੀਆਂ ਵਿੱਚ, ਧਨੀਆ ਜ਼ਿਆਦਾ ਹੁੰਦਾ, ਉਹਦੇ ਵਿੱਚ ਚਮਚਾ ਭਰ ਕੇ ਪਾ ਲਓ, ਤੇ ਪੰਜੀਰੀ ਵਿੱਚ ਵੀ ਪਾ ਸਕਦੇ ਹੋ ਤੁਸੀਂ, ਹੈ ਨਾ। ਤੇ ਇਹ ਅਚਾਰ ਦੇ ਨਾਲੋਂ ਇਹ ਜ਼ਿਆਦਾ ਉਹ ਇਹਦਾ ਫਾਇਦਾ, ਅਸਰ ਇਹਦੇ ਵਿੱਚ ਜ਼ਿਆਦਾ ਅਚਾਰ ਦੇ ਨਾਲੋਂ। ਤੇ ਤੁਸੀਂ ਇਹਨੂੰ ਦੋ ਤਿੰਨ ਚੀਜ਼ਾਂ ਵਿੱਚ ਵਰਤ ਸਕਦੇ ਹੋ ਤੇ ਚਾਹ ਵਿੱਚ ਵੀ ਪਾ ਸਕਦੇ ਹੋ, ਜਿਸ ਤਰ੍ਹਾਂ ਵੀ ਮਰਜ਼ੀ ਤੁਸੀਂ ਇਹਨੂੰ ਵਰਤ ਲਓ। ਕਈ ਆਪਾਂ ਭੈਣਾਂ ਕਹਿ ਦਿੰਦੀਆਂ ਨੇ ਵੀ ਸੁੰਡ ਗਰਮ ਹੁੰਦੀ ਆ। ਭੈਣੋ, ਗਰਮ ਨਹੀਂ ਹੁੰਦੀ ਇਹ, ਇਹ ਖੁਸ਼ਕ ਜ਼ਰੂਰ ਹੁੰਦੀ ਹੈ, ਗਰਮ ਨਹੀਂ ਹੁੰਦੀ ਇਹ। ਜ਼ਰੂਰ ਇਹਨੂੰ ਖਾਇਆ ਕਰੋ। ਬਹੁਤੇ ਲੋਕ ਤਾਂ ਇਹਨੂੰ ਸਰਦੀਆਂ 'ਚ ਇੱਕ ਦਿਨ, ਹਫ਼ਤੇ ਵਿੱਚ ਇੱਕ ਦਿਨ ਇਹਦਾ ਇਹਦੀ ਤਰੀ ਬਣਾ ਕੇ, ਸੁੰਡ ਦੀ ਤਰੀ ਬਣਾ ਕੇ ਖਾਂਦੇ ਆ ਰੋਟੀ ਦੇ ਨਾਲ। ਤੇ ਆਪਾਂ ਉਹ ਵੀ ਇੱਕ ਦਿਨ ਬਣਾਵਾਂਗੇ ਤੇ ਉਹ ਵੀ ਦੇ ਵੀਡੀਓ ਪਾ ਲਾਂਗੇ ਬਣਾ ਕੇ, ਤੇ ਉਹ ਵੀ ਇਹਦੀ ਬਣਾ ਸਕਦੇ ਹੋ ਜਿਹੜਾ ਛਿਲਕੇ ਦੀ ਹੈ ਨਾ, ਉਹ ਵੀ ਬਹੁਤ ਸਵਾਦ ਬਣਦੀ ਹੈ। ਜ਼ਰੂਰ ਸਰਦੀ ਦੇ ਵਿੱਚ ਖਾਇਆ ਕਰੋ, ਬਹੁਤ ਹੀ ਵਧੀਆ। ਤੇ ਆਪਾਂ ਨੇ ਹੁਣ ਦੋ ਚੀਜ਼ਾਂ ਤਿਆਰ ਕਰ ਲਈਆਂ ਨਾ ਅਦਰਕ ਤੋਂ, ਤੇ ਇੱਕ ਆਪਾਂ ਅਚਾਰ ਤਿਆਰ ਕਰ ਲਿਆ। ਲਓ, ਸ਼ੀਸ਼ੀ ਵਿੱਚ ਪਾ ਕੇ ਰੱਖ ਦਿੱਤਾ, ਤੇ ਜਦੋਂ ਵੀ ਤੁਹਾਨੂੰ ਲੋੜ ਪੈਂਦੀ ਆ, ਤੁਸੀਂ ਉਦੋਂ ਹੀ ਵਰਤ ਲਓ। ਕਈ ਵਾਰ ਆਪਾਂ ਆਪਣੇ ਘਰ ਨਹੀਂ ਵੀ ਅਦਰਕ ਹੁੰਦਾ ਹੈ ਨਾ, ਹਰ ਵਕਤ ਆਪਾਂ ਨਹੀਂ ਵੀ ਲਿਆ ਕੇ ਰੱਖਦੇ, ਕਈ ਵਾਰ ਮੁੱਕ ਵੀ ਜਾਂਦਾ, ਤੇ ਤੁਸੀਂ ਜਦੋਂ ਮੁੱਕਿਆ ਹੁੰਦਾ ਉਦੋਂ ਇਹ ਚੀਜ਼ ਵਰਤ ਸਕਦੇ ਹੋ। ਤੇ ਅਦਰਕ ਦਾ ਅਚਾਰ ਜ਼ਰੂਰ ਪਾਇਓ, ਜ਼ਿਆਦਾ ਨਹੀਂ ਤਾਂ ਅੱਧਾ ਕਿਲੋ ਪਾਈਆ ਜ਼ਰੂਰ ਪਾ ਕੇ ਖਾਇਆ ਖਾਇਆ ਕਰੋ। ਫੇਰ ਪਾ ਲਿਆ, ਨਹੀਂ ਜ਼ਿਆਦਾ ਇਕੱਠਾ ਪਾਇਆ ਜਾਂਦਾ ਤੇ ਫੇਰ ਦੁਬਾਰਾ ਦੁਬਾਰਾ ਪਾ ਕੇ ਖਾ ਲਿਆ, ਹੈ ਨਾ। ਤੇ ਆਹ ਦੇਖ ਲਓ, ਹੁਣ ਆਪਾਂ ਨੇ ਅਦਰਕ ਤੋਂ ਦੋ ਚੀਜ਼ਾਂ ਤਿਆਰ ਕਰ ਲਈਆਂ, ਵਿੱਚ ਅਦਰਕ ਦਾ ਅਚਾਰ ਤੇ ਨਾਲ ਆਪਾਂ ਨੇ ਸੁੰਡ ਪਾਊਡਰ, ਹੈ ਨਾ। ਤੇਲ ਤੋਂ ਬਿਨਾ ਬਹੁਤ ਹੀ ਵਧੀਆ ਸਿਰਕੇ ਵਾਲਾ ਅਦਰਕ ਦਾ ਅਚਾਰ, ਕਦੀ ਵੀ ਖਰਾਬ ਨਾ ਹੋਣੇ ਵਾਲਾ ਇਹ ਅਚਾਰ ਆ, ਜ਼ਰੂਰ ਬਣਾ ਕੇ ਦੇਖਿਓ। ਚਲੋ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।